ਵਿੱਚ ਤੂੜੀ ਬਣ ਜਾਂਦੀ ਹੈ। ਤੂੜੀ ਬਣਨ ਤੋਂ ਬਾਅਦ ਵਿੱਚ ਜੋ ਹੇਠਾਂ ਥੋੜ੍ਹਾ ਜਿਹਾ ਜਾੜ ਰਹਿ ਜਾਂਦਾ, ਥੋੜ੍ਹੀ ਜਿਹੀ ਜੋ ਪਰਾਲੀ ਰਹਿ ਜਾਂਦੀ ਆ, ਉਸ ਨੂੰ ਵੀ ਅੱਗ ਲਗਾਈ ਜਾਂਦੀ ਆ। ਔਰ ਅੱਗ ਲਾਉਣ ਤੋਂ ਬਾਅਦ ਵਿੱਚ ਇਹ ਵੀ ਨਹੀਂ ਧਿਆਨ ਰੱਖਿਆ ਜਾਂਦਾ ਵੀ ਇਹ ਅੱਗ ਕਿੱਥੇ ਜਾ ਰਹੀ ਆ ਜਾਂ ਇਹਦਾ ਕੀ ਨੁਕਸਾਨ ਹੋ ਰਿਹਾ। ਅਤੇ ਅੱਜ ਮੈਂ ਜਦੋਂ ਜਾ ਰਿਹਾ ਸੀ ਤਾਂ ਮੈਂ ਦੇਖਿਆ ਵੀਡੀਓ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਕਿਹਾ ਜਾਂਦਾ ਹੈ ਕਿ ਇੱਕ ਮਾਂ ਬੋਹੜ ਦੀ ਛਾਂ, ਅਤੇ ਬੋਹੜ ਦਾ ਦਰਖਤ ਤੁਸੀਂ ਦੇਖ ਰਹੇ ਹੋ, ਇੱਕ ਮਾਂ ਦੀ ਗੱਲ ਕਰੀ ਹੈ। ਬੋਹੜ ਦੀ ਛਾਂ ਵਰਗਾ ਠੰਡੀ ਛਾਂ ਇੱਕ ਮਾਂ ਦਾ ਪਿਆਰ ਹੁੰਦਾ, ਅਤੇ ਬੋਹੜ ਦੇ ਦਰਖਤ ਦੇ ਨਾਲ ਉਹਦੀ ਤੁਲਨਾ ਕਰੀ ਗਈ ਹੈ। ਸੋ ਵੀਰੋ, ਕਿਸਾਨ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਦੇਖੋ, ਜਦੋਂ ਆਪਾਂ ਅੱਗ ਲਾਉਂਦੇ ਹਾਂ, ਚਲੋ ਦੇਖੋ ਵੈਸੇ ਤਾਂ ਆਪਾਂ ਸਰਕਾਰ ਦੀ ਕਿੰਨੀ ਕੁ ਮੰਨਦੇ ਹਾਂ। ਕਈ ਵਾਰੀ ਅਸੀਂ ਪਿੰਡਾਂ ਸ਼ਹਿਰਾਂ ਵਿੱਚ ਆਮ ਨਿਕਲਦੇ ਹਾਂ, ਕੰਧਾਂ ਦੇ ਉੱਪਰ ਵੱਡੇ ਵੱਡੇ ਬੋਰਡ ਲਾ ਕੇ ਲਿਖਿਆ ਹੁੰਦਾ ਵੀ ਪਰਾਲੀ ਨੂੰ ਅੱਗ ਨਾ ਲਾਓ, ਸਗੋਂ ਖੇਤ ਵਿੱਚ ਹੀ ਮਿਲਾਓ। ਠੀਕ ਹੈ ਜੀ, ਇਹਦੀ ਖਾਦ ਤਿਆਰ ਕਰੋ, ਇਹਨੂੰ ਖੇਤ ਵਿੱਚ ਹੀ ਵਾਹੋ। ਪਰ ਫਿਰ ਵੀ ਅਸੀਂ ਕਿਤੇ ਨਾ ਕਿਤੇ ਕਾਨੂੰਨ ਦੀ ਉਲੰਘਣਾ ਕਰ ਰਹੇ ਹਾਂ। ਫਿਰ ਵੀ ਜ ਇੰਨਾ ਸਮਝਾਉਣ ਦੇ ਬਾਵਜੂਦ ਵੀ ਫਿਰ ਵੀ ਖੇਤਾਂ ਨੂੰ ਅੱਗ ਲਗਾਈ ਜਾ ਰਹੀ ਹੈ। ਖੇਤਾਂ ਵਿੱਚ ਜੋ ਪਰਾਲੀ ਹੁੰਦੀ ਆ ਉਹਨੂੰ ਅੱਗ ਲਾਈ ਜਾ ਰਹੀ ਆ। ਪ੍ਰਸ਼ਾਸਨ, ਸਰਕਾਰ, ਸਾਡਾ ਕਾਨੂੰਨ, ਸਾਡੀ ਸਰਕਾਰ ਜਿੱਥੇ ਤੱਕ ਮਦਦ ਕਰਦੀ ਹੈ, ਹੁਣ ਤਾਂ ਬੜੇ ਪਰਾਲੀ ਨੂੰ ਸਾਂਭਣ ਦੇ ਬ ਜ਼ਰੀਏ ਬਣ ਚੁੱਕੇ ਨੇ। ਪਰਾਲੀ ਤੋਂ ਸੀ ਐਨ ਜੀ ਗੈਸ ਪੈਦਾ ਹੁੰਦੀ ਆ ਜਾਂ ਹੋਰ ਕਾਫੀ ਜਗ੍ਹਾ 'ਤੇ ਇਹਨੂੰ ਵਰਤਿਆ ਜਾਂਦਾ। ਹੁਣ ਤਾਂ ਪਰਾਲੀ ਸਾਂਭੀ ਵੀ ਜਾ ਰਹੀ ਆ, ਪਰ ਅਸੀਂ ਕਿਤੇ ਨਾ ਕਿਤੇ ਮਤਲਬ ਕੰਮ ਤੋਂ ਜਲਦੀ ਵਿਹਲੇ ਹੋਣ ਲਈ ਸਾਡਾ ਕੰਮ ਜਲਦੀ ਨਿਬੜ ਜਾਵੇ ਅਤੇ ਪਰਾਲੀ ਨੂੰ ਅੱਗ ਲਾ ਰਹੇ ਹਾਂ। ਅਤੇ ਜਿਸ ਦੇ ਚਲੋ ਭਰਾਵੋ, ਮੇਰਾ ਕਹਿਣ ਦਾ ਮਤਲਬ ਇਹ ਨਹੀਂ, ਤੁਹਾਨੂੰ ਜੋ ਤੁਹਾਨੂੰ ਸਹੀ ਲੱਗਦਾ ਉਹ ਕਰੋ। ਦੇਖੋ, ਅਗਰ ਕਿਸੇ ਨੂੰ ਸਮਝਾਉਂਦੇ ਹਾਂ ਤਾਂ ਸਿੱਧਾ ਗੱਲ ਨੂੰ ਆਉਂਦੇ ਆ ਵੀ ਸਾਡੀ ਦੁਕਾਨਦਾਰੀ ਹੈ ਜੀ, ਸਾਡੇ ਖੇਤ ਆ, ਤੂੰ ਕੌਣ ਹੁੰਦਾ ਬੋਲਣ ਵਾਲਾ, ਤੇਰਾ ਕੀ ਮਤਲਬ, ਤੂੰ ਕੌਣ ਲੱਗਦਾ। ਹਰ ਇੱਕ ਨੂੰ ਆਪੋ ਆਪਣਾ ਕੰਮ ਪਿਆਰਾ, ਕਿਸੇ ਨੂੰ ਕਿਸੇ ਦੀ ਦੁਕਾਨਦਾਰੀ ਹੈ, ਕਿਸੇ ਦਾ ਕੋਈ ਵੀ ਆ, ਚਲੋ ਇਹ ਨਹੀਂ ਸੌ ਕੰਮ ਕਰਦੇ ਆ ਲੋਕ। ਪਰ ਅੱਜ ਮੇਰਾ ਲਾਈਵ ਹੋਣ ਦਾ ਸਿਰਫ ਇਹੀ ਕਾਰਨ ਸੀ, ਚਲੋ ਅੱਗ ਲਾਉਂਦੇ ਹਾਂ, ਕੋਈ ਗੱਲ ਨਹੀਂ ਲਾਓ, ਅਤੇ ਪੇੜ ਪੌਦੇ ਜਿਹੜੇ ਆ, ਮਤਲਬ ਇਹਨਾਂ ਦਰਖਤਾਂ ਦਾ ਕੀ ਕਸੂਰ ਆ? ਇਹ ਜੋ ਪੰਛੀ ਆਲ੍ਹਣੇ ਬਣਾ ਕੇ ਦਰਖਤਾਂ 'ਤੇ ਬੈਠਦੇ ਨੇ, ਇਹਨਾਂ ਦਾ ਕੀ ਕਸੂਰ ਆ? ਕੀ ਕਸੂਰ ਆ ਵੀ ਅਸੀਂ ਉਹ ਅੱਗ ਲਾ ਕੇ ਅਸੀਂ ਪੇ ਪੇੜ ਜੋ ਕਿ ਸਾਨੂੰ ਆਹ ਤੁਸੀਂ ਬੋਹੜ ਦਾ ਦਰਖਤ ਦੇ ਰਹੇ ਹੋ, ਕਿਵੇਂ ਝੁਲਸਿਆ ਪਿਆ, ਮੱਚਿਆ ਪਿਆ, ਇਹਦੇ ਪੱਤੇ ਸੁੱਕ ਚੁੱਕੇ ਨੇ, ਕਦੋਂ ਇਹ ਹਰਾ ਭਰਾ ਹੋਣਾ? ਕਿਤੇ ਨਾ ਕਿਤੇ ਧਰਤੀ ਦਾ ਟੈਂਪਰੇਚਰ ਵੀ ਇਹਦੇ ਨਾਲ ਅਪ ਹੋ ਰਿਹਾ।
ਇੰਨੀ ਜ਼ਿਆਦਾ ਗਰਮੀ ਪੈਣ ਲੱਗੀ। ਹੁਣ ਮਈ ਮਹੀਨਾ ਚੱਲਦਾ, ਮਈ ਦੇ ਵਿੱਚ ਤੁਸੀਂ ਦੇਖ ਲਓ ਬਾਹਰ ਕਿੰਨੀ ਗਰਮੀ ਆ, ਬਾਹਰ ਨਿਕਲਿਆ ਨਹੀਂ ਜਾ ਰਿਹਾ, ਕਿੰਨੀ ਜ਼ਿਆਦਾ ਧੁੱਪ, ਕਿੰਨੀ ਜ਼ਿਆਦਾ ਟੈਂਪਰੇਚਰ ਅੱਪ ਹੋ ਗਿਆ। ਕਾਰਨ ਗਰਮੀ ਦਾ ਕਾਰਨ। ਮੈਂ ਇਹ ਨਹੀਂ ਕਹਿੰਦਾ ਵੀ ਅੱਗ ਲਾਉਣ ਦੇ ਨਾਲ ਹੀ ਵੀ ਗਰਮੀ ਵਧੀ ਆ, ਪਰ ਕਿਤੇ ਨਾ ਕਿਤੇ ਅਸੀਂ ਅੱਗ ਜੇ ਨਾ ਲਾਈਏ, ਸਾਡੀ ਧਰਤੀ, ਸਾਡਾ ਵਾਤਾਵਰਨ ਬਚਿਆ ਰਹੂਗਾ। ਕਹਿਣ ਦਾ ਮਤਲਬ ਇਹ ਹੈ ਭਰਾਵੋ, ਜਦੋਂ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਅੱਗ ਲਾਉਂਦੇ ਹੋ ਤਾਂ ਉਸ ਟਾਈਮ ਕਮ ਸੇ ਕਮ ਤੁਸੀਂ ਇਹ ਤਾਂ ਧਿਆਨ ਰੱਖੋ ਵੀ ਆਲੇ ਦੁਆਲੇ ਕੋਈ ਜੋ ਪੇੜ ਨੇ, ਪੌਦੇ ਨੇ ਸਾਡੇ, ਉਹਨਾਂ ਦੇ ਉੱਪਰ ਕਿਸੇ ਜਾਨਵਰਾਂ ਦਾ ਆਲ੍ਹਣਾ, ਜਾਨਵਰ ਬੈਠੇ ਨੇ। ਔਰ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਦਰਖਤ ਦੇ ਇੱਕ ਵਾਰ ਜੜ੍ਹਾਂ ਨੂੰ ਅੱਗ ਲੱਗ ਗਈ, ਉਹ ਮੁੜ ਕੇ ਹਰਾ ਭਰਾ ਨਹੀਂ ਹੁੰਦਾ, ਉਹ ਸੁੱਕ ਜਾਂਦਾ। ਸਾਡੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਰੱਖਦੇ ਨੇ ਦਰਖਤ। ਕੀ ਕਰਦੇ ਆ? ਸਾਡੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਰੱਖਦੇ ਆ ਦਰਖਤ, ਭੌਂ ਖੋਰ ਨੂੰ ਰੋਕਦੇ ਆ, ਹੜ੍ਹਾਂ ਨੂੰ ਰੋਕਦੇ ਆ ਅਤੇ ਮੀਂਹ ਲਿਆਉਣ ਦੇ ਵਿੱਚ ਸਾਡੀ ਮਦਦਗਾਰ ਕਰਦੇ ਆ, ਮੀਂਹ ਲਿਆਉਣ ਦੇ ਵਿੱਚ ਸਾਡੀ ਸਹਾਇਤਾ ਕਰਦੇ ਆ, ਜਿਸ ਦੇ ਨਾਲ ਕਿ ਮੀਂਹ ਪੈਂਦਾ। ਤਾਂ ਕਰਕੇ ਇਹ ਦਰਖਤ ਮਤਲਬ ਸਾਡੀ ਬਹੁਤ ਜ਼ਿਆਦਾ ਮਦਦ ਕਰਦੇ ਆ। ਮੰਨ ਲਓ ਕੋਈ ਰਸਤੇ ਵਿੱਚ ਨਿਕਲਿਆ ਜਾ ਰਿਹਾ, ਕੋਈ ਸਾਈਕਲ 'ਤੇ ਆ, ਕੋਈ ਮੋਟਰਸਾਈਕਲ ਦੇ ਉੱਪਰ ਆ, ਮੀਂਹ ਆ ਗਿਆ, ਬਾਰਿਸ਼ ਦਾ ਮੌਸਮ ਆ, ਮੀਂਹ ਆ ਗਿਆ, ਤਾਂ ਦਰਖਤ ਦੇ ਹੇਠਾਂ ਖੜ੍ਹ ਕੇ ਵੀ ਸਾਨੂੰ ਇੱਕ ਸਹਾਰਾ ਮਿਲਦਾ, ਇੰਨੀ ਸਾਡੀ ਮਦਦ ਕਰਦੇ ਆ। ਪਰ ਕਿਤੇ ਨਾ ਕਿਤੇ ਹੁਣ ਜੋ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਜੋ ਬੋਹੜ ਦਾ ਦਰਖਤ ਜਿਹਨੂੰ ਕਿਹਾ ਜਾਂਦਾ ਸੀ ਇੱਕ ਮਾਂ ਬੋਹੜ ਦੀ ਛਾਂ, ਅਤੇ ਅੱਜ ਇਹ ਪੂਰਾ ਝੁਲਸ ਗਿਆ ਅਤੇ ਆਹ ਦੇਖ ਲਓ ਸੁੱਕਿਆ ਪਿਆ। ਇਹਦੇ ਨਾਲ ਦੇ ਹੋਰ ਦਰਖਤ ਕਿੰਨੇ ਮੱਚ ਚੁੱਕੇ ਨੇ, ਸੁੱਕ ਚੁੱਕੇ ਨੇ ਅਤੇ ਪੰਛੀਆਂ ਦੇ ਜੋ ਆਲ੍ਹਣੇ ਸੀ ਉਹ ਪਤਾ ਨਹੀਂ ਛੋਟੇ ਛੋਟੇ ਵਿੱਚ ਬੱਚੇ ਹੋਣੇ ਆ, ਖਰੀ ਆਂਡੇ ਹੋਣੇ ਆ, ਜੀਵ ਹੱਤਿਆ ਵੀ ਹੋ ਰਹੀ ਆ। ਇਹਦਾ ਜ਼ਿੰਮੇਵਾਰ ਕੌਣ ਆ? ਕਿਸੇ ਨੂੰ ਨਹੀਂ ਠਹਿਰਾਇਆ ਜਾ ਸਕਦਾ। ਇਹਦਾ ਜ਼ਿੰਮੇਵਾਰ ਕੌਣ ਹੈ? ਦੋਸਤੋ, ਮੇਰਾ ਅੱਜ ਦਾ ਵੀਡੀਓ ਪਾਉਣ ਦਾ ਮਕਸਦ ਇਹ ਨਹੀਂ ਜਾਂ ਕਿਸੇ ਦੇ ਖਿਲਾਫ ਜਾਂ ਕਿਸੇ ਖੇਤ ਵਾਲੇ ਵੀਰ ਦੇ ਜਾਂ ਕਿਸਾਨਾਂ ਦੇ, ਸਿਰਫ ਇੱਕ ਛੋਟਾ ਜਿਹਾ ਮੈਸੇਜ ਦੇਣ ਲਈ ਵੀ ਚਲੋ ਭਰਾਵੋ ਕੋਈ ਗੱਲ ਨਹੀਂ, ਖੇਤਾਂ ਨੂੰ ਅੱਗ ਲਾਓ ਜ਼ਰੂਰ। ਇਹ ਤੁਹਾਨੂੰ ਪਤਾ ਵੀ ਅੱਗ ਦੇਖੋ, ਇਹ ਸਰਕਾਰਾਂ ਇੰਨਾ ਕੁਛ ਕਰ ਰਹੀਆਂ ਨੇ, ਆਪਾਂ ਫਿਰ ਵੀ ਨਹੀਂ ਹਟ ਰਹੇ, ਸਾਡੀ ਪਰਾਲੀ ਸੰਭਾਲੀ ਜਾ ਰਹੀ ਆ, ਠੀਕ ਆ। ਪਰ ਸਰਕਾਰਾਂ ਨੇ ਜ਼ੋਰ ਲਾ ਲਾ ਕੇ ਥੱਕ ਕੇ ਵੀ ਨਾ ਲਾਓ, ਨਾ ਲਾਓ, ਫਿਰ ਵੀ ਆਪਾਂ ਨਹੀਂ ਮੰਨ ਰਹੇ। ਚਲੋ ਤੁਸੀਂ ਲਾ ਰਹੇ ਹੋ, ਤੁਹਾਡੀ ਆਪਣੀ ਸੋਚ ਆ। ਇਹਦੇ ਨਾਲ ਪਰਾਲੀ ਜਿਵੇਂ ਖੇਤਾਂ ਨੂੰ ਅੱਗ ਲਾਉਂਦੇ ਹਾਂ ਤਾਂ ਟੈਂਪਰੇਚਰ ਅੱਪ ਹੁੰਦਾ ਅਤੇ ਧਰਤੀ ਦੇ ਵਿੱਚੋਂ ਗਰਮੀ ਪੈਦਾ ਹੁੰਦੀ ਆ। ਅਤੇ ਨਾਲ ਦੇ ਨਾਲ ਦੇਖਿਆ ਜਾਂਦਾ ਕਈ ਵਾਰ ਰੋਡ ਦੇ ਉੱਪਰ ਪਰਾਲੀ ਨੂੰ ਅੱਗ ਲੱਗਣ ਦੇ ਕਾਰਨ ਕਾਫੀ ਗੱਡੀਆਂ ਦੇ ਵਿੱਚ, ਟਰੈਫਿਕ ਦੇ ਵਿੱਚ ਪ੍ਰੋਬਲਮ ਆਉਂਦੀ ਆ। ਕਈ ਵਾਰ ਸੁਣਨ ਦੇ ਵਿੱਚ ਆਈਆਂ ਨੇ ਘਟਨਾ, ਸਕੂਲ ਵਾਲੀਆਂ ਵੈਨ ਬੱਚੇ ਜਦੋਂ ਜਾ ਰਹੇ ਹੁੰਦੇ ਨੇ ਰੋਡ ਦੇ ਉੱਪਰ ਅੱਗ ਕਾਰਨ ਦੇ ਅੱਗ ਲੱਗਣ ਦੇ ਕਾਰਨ ਉਹਨਾਂ ਦੇ ਐਕਸੀਡੈਂਟ ਹੋ ਜਾਂਦੇ ਨੇ। ਕਈ ਬੱਚਿਆਂ ਦੀਆਂ ਮਤਲਬ ਦੇਖਿਆ ਵੀ ਡੈਥ ਵੀ ਹੋਈਆਂ ਨੇ, ਕਈ ਬੱਚੇ ਮੌਤ ਦਾ ਕਾਰਨ ਵੀ ਬਣੇ ਨੇ ਅੱਗ ਦੇ ਕਾਰਨ। ਅਤੇ ਥੋੜ੍ਹੇ ਦਿਨਾਂ ਦੇ ਵਿੱਚ ਸੁਣਨ ਦੇ ਵਿੱਚ ਆਇਆ ਕਿ ਇੱਕ ਕਤੂਰੇ ਸੀਗੇ ਬੱਚੇ ਕੁੱਤੇ ਦੇ, ਅਤੇ ਉਹ ਆਪਣਾ ਅੱਗ ਦੇ ਵਿੱਚ ਮੱਚ ਗਏ, ਝੁਲਸ ਗਏ, ਅੱਗ ਲੱਗ ਗਈ ਉਹਨਾਂ ਨੂੰ। ਇੱਕ ਬੱਚਾ ਛੋਟਾ ਜਿਹਾ ਹਜੇ ਚਾਰ ਪੰਜ ਦਿਨਾਂ ਦਾ ਸੀ, ਅੱਖਾਂ ਵੀ ਨਹੀਂ ਖੁੱਲ੍ਹੀਆਂ ਸੀ, ਬਾਹਰ ਆ ਕੇ ਮਤਲਬ ਖੇਤ ਤੋਂ ਬਾਹਰ ਆ ਗਿਆ ਸੀ ਅੱਗ ਤੋਂ, ਉਹ ਵੀ ਮੱਚਿਆ ਹੋਇਆ ਸੀ। ਅਤੇ ਵਿੱਚ ਅੱਗ ਦੇ ਵਿੱਚ ਵੀਡੀਓ ਲਾਈਵ ਤਸਵੀਰਾਂ ਕਿਸੇ ਵੀਰ ਦੀ ਵੀਡੀਓ ਪਾਈ ਹੋਈ ਸੀ, ਉਹ ਦੇਖੀਆਂ ਤਾਂ ਬੱਚੇ ਛੋਟੇ ਛੋਟੇ ਮੱਚੇ ਪਏ ਸੀ। ਤਾਂ ਇਹਦਾ ਜ਼ਿੰਮੇਵਾਰ ਕੌਣ ਆ? ਕੋਈ ਨਹੀਂ। ਸਾਡਾ ਤਾਂ ਮਕਸਦ ਸਾਡੇ ਖੇਤ ਸਹੀ ਹੋਣੇ ਚਾਹੀਦੇ ਆ ਜੀ, ਕੰਮ ਤੋਂ ਜਲਦੀ ਵਿਹਲੇ ਹੋਈਏ, ਅੱਗ ਲਾ ਦਿਓ, ਬਸ ਸਾਡਾ ਮਕਸਦ ਸਿਰਫ ਇੰਨਾ ਰਹਿ ਚੁੱਕਿਆ। ਪਰ ਦੇਖੋ ਵੀਰੋ, ਕਿਤੇ ਨਾ ਕਿਤੇ ਸਾਡਾ ਸਮਾਜ ਵਾਤਾਵਰਨ ਨੂੰ ਵੀ ਸ਼ੁੱਧ ਰੱਖਣਾ ਪੈਣਾ। ਸ਼ੁੱਧ ਅੱਜ ਜੇ ਦੇਖਿਆ ਜਾਵੇ ਤਾਂ ਪੰਜਾਬ ਨੂੰ ਖਤਮ ਕਰਨ 'ਤੇ ਤੁਲੇ ਹੋਏ ਆ। ਜੇ ਦੇਖਿਆ ਜਾਵੇ ਤਾਂ ਸਾਡੀ ਧਰਤੀ ਅੱਜ ਇੱਕ ਜ਼ਹਿਰ 'ਤੇ ਲੱਗ ਚੁੱਕੀ ਆ, ਇੱਕ ਜ਼ਹਿਰੀਲੀ ਧਰਤੀ ਸਾਡੀ ਬਣ ਚੁੱਕੀ ਆ, ਸਾਡੀ ਜ਼ਮੀਨ ਜ਼ਹਿਰੀਲੀ ਬਣ ਚੁੱਕੀ ਆ। ਇੰਨਾ ਜ਼ਿਆਦਾ ਇੰਨਾ ਜ਼ਿਆਦਾ ਕੈਮੀਕਲ, ਇੰਨੀ ਜ਼ਿਆਦਾ ਰੇਹਾਂ ਸਪਰੇਆਂ, ਕੀਟਨਾਸ਼ਕ ਬੜੇ ਕੀਟਨਾਸ਼ਕ ਇੰਨੇ ਜ਼ਿਆਦਾ ਯੂਜ਼ ਹੁੰਦੇ ਆ, ਇੰਨਾ ਜ਼ਿਆਦਾ ਪਾਏ ਜਾਂਦੇ ਆ ਕਿ ਸਾਡੇ ਖਾਣ ਲਾਇਕ ਚੀਜ਼ ਨਹੀਂ। ਫਿਰ ਅਸੀਂ ਡਾਕਟਰਾਂ ਕੋਲ ਜਾਂਦੇ ਹਾਂ, ਡਾਕਟਰ ਕਹਿੰਦੇ ਆ ਜੀ ਤੁਹਾਡਾ ਖਾਣਾ ਪੀਣਾ ਸਹੀ ਨਹੀਂ, ਖਾਣਾ ਪੀਣਾ ਸਹੀ ਕਰੋ। ਕਿਵੇਂ ਕਰਾਂਗੇ ਜੀ? ਖਾਣਾ ਪੀ ਖਾਣਾ ਪੀਣਾ ਤਦ ਹੀ ਸਹੀ ਹੋ ਸਕਦਾ ਜੇ ਅਸੀਂ ਵਧੀਆ ਖਾਵਾਂਗੇ, ਜੇ ਅਸੀਂ ਵਧੀਆ ਉਗਾਵਾਂਗੇ। ਅਸੀਂ ਇਹ ਨਹੀਂ ਵੀ ਆਪ ਵਧੀਆ ਖਾਈਏ ਅਤੇ ਹੋਰਾਂ ਦੇ ਬੱਚੇ ਭੁੱਖੇ ਮਰਨ, ਜ਼ਹਿਰ ਖਾਣ। ਤਾਂ ਭਰਾਵੋ, ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਫਿਰ ਵੱਢਾਂਗੇ, ਜਿਹੋ ਜਿਹਾ ਬੋਵਾਂਗੇ ਉਹੋ ਜਿਹਾ ਵੱਢਣਾ ਪੈਣਾ, ਜਿਹੋ ਜਿਹੇ ਕਰਮ ਕਰਾਂਗੇ ਉਹੋ ਜਿਹੇ ਫਲ ਸਾਨੂੰ ਜ਼ਰੂਰ ਮਿਲਣਗੇ। ਤਾਂ ਕਰਕੇ ਔਰਗੈਨਿਕ ਖੇਤੀ ਕਰੋ ਵੱਧ ਤੋਂ ਵੱਧ, ਤਾਂ ਕਿ ਰੇਹ ਸਪਰੇਅ ਦਾ ਘੱਟ, ਆਪਾਂ ਜਿੰਨਾ ਵੀ ਕੀਟਨਾਸ਼ਕ ਪਾਉਂਦੇ ਹਾਂ ਉਹਦਾ ਘੱਟ ਉਪਯੋਗ ਹੋ ਸਕੇ, ਸਾਡਾ ਸਮਾਜ, ਸਾਡਾ ਵਾਤਾਵਰਨ ਸ਼ੁੱਧ ਰਹੇ। ਜਿਵੇਂ ਲਾ ਲਓ ਫੂਡ ਦਾ ਮਹਿਕਮਾ, ਫੂਡ ਮਹਿਕਮਾ ਜਿਵੇਂ ਅਸੀਂ ਦੀਵਾਲੀ ਮੌਕੇ ਚੈੱਕ ਕਰਦੇ ਆ ਉਹ ਵੀ ਖੋਆ ਨਕਲੀ ਆ, ਦੁੱਧ ਨਕਲੀ ਆ ਰਿਹਾ, ਜਾਂ ਖਾਣ ਵਾਲੀਆਂ ਚੀਜ਼ਾਂ ਨੇ ਉਹ ਨਕਲੀ ਆ ਰਹੀਆਂ ਨੇ। ਫੈਕਟਰੀਆਂ ਬੰਦ ਹੋਈਆਂ, ਵੱਡੇ ਵੱਡੇ ਸਟੋਰ ਬੰਦ ਹੋਏ, ਵੱਡੀਆਂ ਵੱਡੀਆਂ ਮਠਿਆਈਆਂ ਦੀਆਂ ਦੁਕਾਨਾਂ ਬੰਦ ਹੋਈਆਂ, ਉਹ ਚੈੱਕ ਹੋ ਰਿਹਾ, ਦੁਕਾਨਾਂ ਨੂੰ ਤਾਲੇ ਲੱਗ ਰਹੇ ਨੇ, ਠੀਕ ਹੈ ਜੀ। ਪਰ ਕੋਈ ਇਹ ਕੋਈ ਕਿਤੇ ਮੇਰੀ ਇੱਕ ਮਤਲਬ ਮੇਰੀ ਆਪਣੀ ਸੋਚ ਆ, ਮੈਂ ਕਿਸੇ 'ਤੇ ਉਂਗਲੀ ਨਹੀਂ ਟਿੱਪਣੀ ਨਹੀਂ ਕਰ ਰਿਹਾ, ਮੇਰੀ ਆਪਣੀ ਪਰਸਨਲ ਸੋਚ ਆ ਵੀ ਅਸੀਂ ਇਹ ਕਿਉਂ ਨਹੀਂ ਦੇਖਦੇ ਵੀ ਸਾਡੇ ਖਾਣ ਲਾਇਕ ਖੇਤ ਦੇ ਵਿੱਚ ਜੋ ਅਸੀਂ ਉਪਜ ਪੈਦਾ ਕਰ ਰਹੇ ਹਾਂ ਉਹ ਖਾਣ ਲਾਇਕ ਹੈ ਕਿ ਨਹੀਂ? ਸਾਡੇ ਖਾਣ ਲਾਇਕ ਹੈ ਕੀ ਅਸੀਂ ਖਾ ਸਕਦੇ ਹਾਂ ਕਿ ਅਸੀਂ ਜ਼ਹਿਰ ਖਾ ਰਹੇ ਹਾਂ? ਜੇ ਅਸੀਂ ਜ਼ਹਿਰ ਬੀਜ ਰਹੇ ਹਾਂ ਤਾਂ ਜ਼ਹਿਰ ਹੀ ਖਾਵਾਂਗੇ। ਤਾਂ ਉਹ 'ਤੇ ਕਿਉਂ ਨਹੀਂ ਓਬਜੈਕਸ਼ਨ ਲੱਗ ਰਹੀ? ਉਹਨਾਂ ਦੀ ਕੋਈ ਰੋਕਥਾਮ ਨਹੀਂ, ਉਸ ਨੂੰ ਕੋਈ ਰੋਕਿਆ ਨਹੀਂ ਜਾ ਸਕਦਾ। ਜਦੋਂ ਕਿਸੇ ਦੁਕਾਨਦਾਰ ਨੇ ਕੋਈ ਚੀਜ਼ ਵੇਚਣੀ ਹੋਵੇ ਤਾਂ ਉਹ 'ਤੇ ਰੋਕ ਲੱਗ ਜਾਂਦੀ ਹੈ ਜੀ, ਇਹ ਤੇਰਾ ਖੋਆ ਨਕਲੀ ਆ, ਤੇਰੀ ਆਹ ਚੀਜ਼ ਨਕਲੀ ਆ, ਦੁੱਧ ਨਕਲੀ ਆ, ਤੂੰ ਨਕਲੀ ਚੀਜ਼ ਵੇਚ ਰਿਹਾ। ਕੀ ਅੱਜ ਸਾਨੂੰ ਖੇਤਾਂ ਦੇ ਵਿੱਚੋਂ ਓਰੀਜਨਲ ਚੀਜ਼ ਮਿਲਦੀ ਆ? ਇਹ ਨਕਲੀ ਨਹੀਂ ਮਿਲਦੀ? ਇੰਨੀਆਂ ਰੇਹਾਂ ਸਪਰੇਹਾਂ ਨਾਲ ਚੀਜ਼ ਪੈਦਾ ਕੀਤੀ ਹੋਈ, ਤਾਂ ਅਸੀਂ ਜੋ ਖਾ ਰਹੇ ਹਾਂ ਤਾਂ ਜ਼ਹਿਰ ਹੀ ਖਾ ਰਹੇ ਹਾਂ। ਜੇ ਅੱਜ ਸਾਡੇ ਜੇ ਅਸੀਂ ਮੱਝਾਂ ਗਾਵਾਂ ਘਰ ਰੱਖੀਆਂ ਨੇ, ਉਹਨਾਂ ਨੂੰ ਰੇਹ ਸਪਰੇਅ ਪਾ ਕੇ ਇੱਕ ਜ਼ਹਿਰ ਦਾ ਦੁੱਧ ਹੀ ਮਿਲ ਰਿਹਾ। ਹੁਣ ਕਈ ਵਾਰੀ ਸੁਣਨ ਦੇ ਵਿੱਚ ਆਇਆ, ਡਾਕਟਰਾਂ 'ਚੋਂ ਸੁਣਦੇ ਆ ਵੀ ਜੀ ਦੁੱਧ ਪੀਣਾ ਬੰਦ ਕਰੋ। ਕਿਉਂ ਜੀ? ਰੇਹਾਂ ਸਪਰੇਆਂ ਵਾਲੇ ਪਸ਼ੂ ਪੱਠੇ ਖਾ ਰਹੇ ਆ, ਹਰਾ ਚਾਰਾ ਖਾ ਰਹੇ ਆ, ਤਾਂ ਉਹ ਜ਼ਹਿਰ ਆ ਜੀ, ਅਸੀਂ ਖਾਣਾ ਤਾਂ ਬੰਦ ਕਰੋ। ਮੇਰੇ ਖਿਆਲ ਨਾਲ ਨਾਈਨਟੀ ਫਾਈਵ ਪਰਸੈਂਟ ਲੋਕ ਅੱਜ ਕੱਲ੍ਹ ਬਿਮਾਰ ਪਏ ਨੇ, ਹੋਸਪਿਟਲਾਂ ਦੇ ਹੋਸਪਿਟਲ ਭਰੇ ਪਏ ਨੇ, ਕੈਂਸਰ ਵਰਗੀਆਂ ਬਿਮਾਰੀਆਂ, ਹਾਰਟ ਅਟੈਕ ਵਰਗੀਆਂ ਬਿਮਾਰੀਆਂ, ਇੰਨੀਆਂ ਜ਼ਿਆਦਾ ਬਿਮਾਰੀਆਂ ਕਿ ਜਿਸ ਦਾ ਕੋਈ ਅੰਤ ਨਹੀਂ। ਕੀ ਕਿ ਸਾਡੇ ਖਾਣ ਕਾਰਨ। ਵੀ ਆਪਣਾ ਖਾਣ ਪੀਣ ਸਹੀ ਕਰੀਏ। ਜੇ ਖਾਣਾ ਪੀਣਾ ਤਦ ਹੀ ਹੋ ਸਹੀ ਹੋ ਸਕਦਾ ਜਦ ਕਿ ਅਸੀਂ ਖੇਤਾਂ ਦੇ ਵਿੱਚੋਂ ਵਧੀਆ ਅਨਾਜ ਪੈਦਾ ਕਰਾਂਗੇ, ਤਾਂ ਸਾਡਾ ਵਧੀਆ ਖਾਵਾਂਗੇ ਅਤੇ ਵਧੀਆ ਪੀਵਾਂਗੇ ਤਾਂ ਸਾਡੀ ਖੇ ਸਿਹਤ ਦਾ ਰਾਜ ਚੰਗਾ ਰਹੂਗਾ। ਪੁਰਾਣੇ ਸਮੇਂ ਦੇ ਵਿੱਚ ਦੇਖਦੇ ਸੀ ਲੋਕ ਕਿਉਂ ਸੌ ਸੌ, ਸਵਾ ਸਵਾ ਸੌ ਸਾਲ ਉਮਰ ਹੁੰਦੀ ਸੀ, ਇੰਨੀ ਉਮਰ ਹੁੰਦੀ ਸੀ। ਔਰ ਉਸ ਤੋਂ ਬਾਅਦ ਵਿੱਚ ਕਹਿੰਦੇ ਪੰਜ ਪੰਜ ਕਿੱਲੋ ਗੁੜ, ਮੈਂ ਸੁਣਨ ਦੇ ਵਿੱਚ ਆਇਆ, ਪੰਸੇਰੀ ਪੰਸੇਰੀ ਗੁੜ ਇੱਦਾਂ ਹੀ ਖਾ ਜਾਂਦੇ ਸੀ ਤੁਰਦੇ ਫਿਰਦੇ, ਕਿੱਲੋ ਕਿੱਲੋ ਚਣੇ ਖਾ ਜਾਂਦੇ, ਕਿੱਲੋ ਕਿੱਲੋ ਕੱਚਾ ਦੇਸੀ ਘੀ ਪੀ ਜਾਂਦੇ, ਪੰਜ ਪੰਜ ਕਿੱਲੋ ਦੁੱਧ ਪੀ ਜਾਂਦੇ। ਕਿਉਂ? ਓਰੀਜਨਲ ਸੀ ਉਸ ਟਾਈਮ, ਕੋਈ ਖਾਦ, ਕੋਈ ਕੀਟਨਾਸ਼ਕ, ਕੋਈ ਦਵਾਈਆਂ, ਕੋਈ ਰੇਹ ਸਪਰੇਅ ਨਹੀਂ ਹੁੰਦੀਆਂ ਸੀ, ਸਿਰਫ ਦੇਸੀ ਗੋਹੇ ਦੀ ਖਾਦ ਪਾਉਂਦੇ ਸੀ। ਤਾਂ ਸਿਹਤਾਂ ਵੀ ਸੀ ਉਦੋਂ, ਇੰਨੇ ਡਾਕਟਰ ਵੀ ਨਹੀਂ ਸੀ, ਇੰਨੇ ਹੋਸਪਿਟਲ ਨਹੀਂ ਸੀ। ਹੁਣ ਦੇਖ ਲਓ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਇੰਨੇ ਜ਼ਿਆਦਾ ਹੋਸਪਿਟਲ ਅਤੇ ਇੰਨੇ ਜ਼ਿਆਦਾ ਡਾਕਟਰ ਬੈਠੇ ਆ। ਸੋ ਦੋਸਤੋ, ਬਿਮਾਰੀ ਤੋਂ ਬਚਣ ਦਾ ਸਿਰਫ ਇੱਕੋ ਹੀ ਕਾਰਨ ਆ, ਖਾਣ ਪੀਣ ਸਹੀ ਕਰੋ, ਆਪਣੇ ਆਪ ਨੂੰ ਸਿਹਤ ਤੰਦਰੁਸਤ ਰੱਖੋ। ਜੇ ਅਸੀਂ ਵਧੀਆ ਖਾਵਾਂਗੇ ਤਾਂ ਵਧੀਆ ਹੀ ਮਤਲਬ ਰਹਾਂਗੇ। ਸੋ ਆਹ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਇੱਕ ਬੋਹੜ ਦੇ ਦਰਖਤ ਨੂੰ। ਗੱਲ ਚੱਲੀ ਸੀ ਵੀ ਅੱਗ ਲਾਉਣ ਤੋਂ। ਭਰਾਵੋ ਦੇਖੋ, ਮੇਰੀ ਟਿੱਪਣੀ ਇਹ ਨਹੀਂ ਹੈ ਵੀ ਤੁਸੀਂ ਅੱਗ ਲਾਉਣੀ ਜਾਂ ਨਾ ਲਾਉਣੀ, ਇਹ ਤੁਹਾਡਾ ਆਪਣਾ ਪਰਸਨਲ ਮੈਟਰ ਆ, ਲਾਓ। ਪਰ ਅੱਗ ਲਾਉਣ ਦੇ ਬਾਵਜੂਦ ਧਿਆਨ ਰੱਖਿਆ ਕਰੋ ਵੀ ਸਾਡੇ ਜੋ ਬੂਟੇ ਨੇ, ਸਾਡੇ ਪੇੜ ਪੌਦੇ, ਜਿਵੇਂ ਕਿ ਆਹ ਦੇਖ ਰਹੇ ਹੋ ਤੁਸੀਂ, ਆਹ ਦਰਖਤ ਆ, ਬੋਹੜ ਦਾ ਦਰਖਤ ਆ, ਐਵੇਂ ਨਾ ਦਰਖਤਾਂ ਨੂੰ ਅੱਗ ਨਾ ਚੜ੍ਹੇ, ਕਿਸੇ ਪੰਛੀ ਦਾ ਨੁਕਸਾਨ ਨਾ ਹੋਵੇ। ਜਿਵੇਂ ਪਿੱਛੇ ਜਿਹੇ ਕੁੱਤੇ ਜੋ ਅੱਗ ਦੇ ਵਿੱਚ ਝੁਲਸੇ ਗਏ, ਮੱਚ ਗਏ, ਉਹ ਵਿਚਾਰੇ ਛੋਟੇ ਛੋਟੇ ਜੀਵ ਹੱਤਿਆ ਨਾ ਹੋਵੇ। ਸੋ ਵੀਡੀਓ ਪਾਉਣ ਦਾ ਇਹੀ ਮੇਰਾ ਮਕਸਦ ਸੀਗਾ ਵੀ ਇਸ ਨੂੰ ਅਸੀਂ ਧਿਆਨ ਰੱਖੀਏ ਅਤੇ ਕੋਸ਼ਿਸ਼ ਕਰੋ ਵੀ ਵੱਧ ਤੋਂ ਵੱਧ ਅੱਗ ਨਾ ਲਾਈ ਜਾਵੇ। ਜੇ ਤੁਹਾਨੂੰ ਲੱਗ ਰਿਹਾ ਵੀ ਤੁਹਾਡੀ ਮਜਬੂਰੀ ਆ ਵੀ ਲਾਉਣੀ ਹੀ ਹੈ, ਤਾਂ ਪਲੀਜ਼ ਕਿਰਪਾ ਕਰਕੇ ਧਿਆਨ ਰੱਖਿਆ ਕਰੋ ਤਾਂ ਜੋ ਪੇੜ ਪੌਦੇ ਅਤੇ ਬੂਟਿਆਂ ਨੂੰ ਅੱਗ ਨਾ ਚੜ੍ਹੇ, ਜੋ ਸਾਡੇ ਵਾਤਾਵਰਨ ਨੂੰ ਸ਼ੁੱਧ ਕਰਦੇ ਨੇ, ਸਾਨੂੰ ਵਧੀਆ ਤਾਜ਼ੀ ਹਵਾ ਦੇ ਰਹੇ ਨੇ, ਮੀਂਹ ਲਿਆਉਣ ਦੇ ਵਿੱਚ ਸਾਡੀ ਸਹਾਇਤਾ ਕਰਦੇ ਨੇ। ਇਹਨਾਂ ਨੂੰ ਅਸੀਂ ਸੰਭਾਲ ਕੇ ਰੱਖੀਏ ਤਾਂ ਜੋ ਸਾਨੂੰ ਵਧੀਆ ਆਕਸੀਜਨ ਮਿਲ ਸਕੇ, ਸਾਡਾ ਵਧੀਆ ਮਾਹੌਲ ਵਧੀਆ ਬਣ ਸਕੇ, ਵਾਤਾਵਰਨ ਵਧੀਆ ਬਣ ਸਕੇ। ਅਤੇ ਸਾਡਾ ਇਹੀ ਵੀਡੀਓ ਪਾਉਣ ਦਾ ਮਕਸਦ ਸੀ। ਇਸ ਵੀਡੀਓ ਨਾਲ ਜੇ ਕਿਸੇ ਨੂੰ ਕਿਸੇ ਦੇ ਮਨ ਨੂੰ ਠੇਸ ਲੱਗੀ ਹੋਵੇ ਜਾਂ ਕਿਸੇ ਦੇ ਕੋਈ ਸਾਨ ਦੇ ਖਿਲਾਫ ਕਿਸੇ ਨੂੰ ਗਲਤ ਕਿਹਾ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਅੱਗੇ ਤੋਂ ਹੋਰ ਸਮਾਜ ਦੇ ਇਹੋ ਜਿਹੇ ਮੁੱਦਿਆਂ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਦੋਸਤੋ, ਆਹ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਜੋ ਬੋਹੜ ਦਾ ਦਰਖਤ, ਜਿਸ ਨੂੰ ਕਿ ਕਣਕ ਦੇ ਵੱਢਣ ਤੋਂ ਬਾਅਦ ਵਿੱਚ ਤੂੜੀ ਬਣ ਜਾਂਦੀ ਹੈ। ਤੂੜੀ ਬਣਨ ਤੋਂ ਬਾਅਦ ਵਿੱਚ ਜੋ ਹੇਠਾਂ ਥੋੜ੍ਹਾ ਜਿਹਾ ਜਾੜ ਰਹਿ ਜਾਂਦਾ, ਥੋੜ੍ਹੀ ਜਿਹੀ ਜੋ ਪਰਾਲੀ ਰਹਿ ਜਾਂਦੀ ਆ, ਉਸ ਨੂੰ ਵੀ ਅੱਗ ਲਗਾਈ ਜਾਂਦੀ ਆ। ਔਰ ਅੱਗ ਲਾਉਣ ਤੋਂ ਬਾਅਦ ਵਿੱਚ ਇਹ ਵੀ ਨਹੀਂ ਧਿਆਨ ਰੱਖਿਆ ਜਾਂਦਾ ਵੀ ਇਹ ਅੱਗ ਕਿੱਥੇ ਜਾ ਰਹੀ ਆ ਜਾਂ ਇਹਦਾ ਕੀ ਨੁਕਸਾਨ ਹੋ ਰਿਹਾ। ਅਤੇ ਅੱਜ ਮੈਂ ਜਦੋਂ ਜਾ ਰਿਹਾ ਸੀ ਤਾਂ ਮੈਂ ਦੇਖਿਆ, ਵੀਡੀਓ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਕਿਹਾ ਜਾਂਦਾ ਹੈ ਕਿ ਇੱਕ ਮਾਂ ਬੋਹੜ ਦੀ ਛਾਂ, ਅਤੇ ਬੋਹੜ ਦਾ ਦਰਖਤ ਤੁਸੀਂ ਦੇਖ ਰਹੇ ਹੋ, ਇੱਕ ਮਾਂ ਦੀ ਗੱਲ ਕਰੀ ਹੈ। ਬੋਹੜ ਦੀ ਛਾਂ ਵਰਗਾ ਠੰਡੀ ਛਾਂ ਇੱਕ ਮਾਂ ਦਾ ਪਿਆਰ ਹੁੰਦਾ, ਅਤੇ ਬੋਹੜ ਦੇ ਦਰਖਤ ਦੇ ਨਾਲ ਉਹਦੀ ਤੁਲਨਾ ਕਰੀ ਗਈ ਹੈ। ਸੋ ਵੀਰੋ, ਕਿਸਾਨ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਦੇਖੋ, ਜਦੋਂ ਆਪਾਂ ਅੱਗ ਲਾਉਂਦੇ ਹਾਂ, ਚਲੋ ਦੇਖੋ ਵੈਸੇ ਤਾਂ ਆਪਾਂ ਸਰਕਾਰ ਦੀ ਕਿੰਨੀ ਕੁ ਮੰਨਦੇ ਹਾਂ। ਕਈ ਵਾਰੀ ਅਸੀਂ ਪਿੰਡਾਂ ਸ਼ਹਿਰਾਂ ਵਿੱਚ ਆਮ ਨਿਕਲਦੇ ਹਾਂ, ਕੰਧਾਂ ਦੇ ਉੱਪਰ ਵੱਡੇ ਵੱਡੇ ਬੋਰਡ ਲਾ ਕੇ ਲਿਖਿਆ ਹੁੰਦਾ ਵੀ ਪਰਾਲੀ ਨੂੰ ਅੱਗ ਨਾ ਲਾਓ, ਸਗੋਂ ਖੇਤ ਵਿੱਚ ਹੀ ਮਿਲਾਓ। ਠੀਕ ਹੈ ਜੀ, ਇਹਦੀ ਖਾਦ ਤਿਆਰ ਕਰੋ, ਇਹਨੂੰ ਖੇਤ ਵਿੱਚ ਹੀ ਵਾਹੋ। ਪਰ ਫਿਰ ਵੀ ਅਸੀਂ ਕਿਤੇ ਨਾ ਕਿਤੇ ਕਾਨੂੰਨ ਦੀ ਉਲੰਘਣਾ ਕਰ ਰਹੇ ਹਾਂ। ਫਿਰ ਵੀ ਜ ਇੰਨਾ ਸਮਝਾਉਣ ਦੇ ਬਾਵਜੂਦ ਵੀ ਫਿਰ ਵੀ ਖੇਤਾਂ ਨੂੰ ਅੱਗ ਲਗਾਈ ਜਾ ਰਹੀ ਹੈ। ਖੇਤਾਂ ਵਿੱਚ ਜੋ ਪਰਾਲੀ ਹੁੰਦੀ ਆ, ਉਹਨੂੰ ਅੱਗ ਲਾਈ ਜਾ ਰਹੀ ਹੈ। ਪ੍ਰਸ਼ਾਸਨ, ਸਰਕਾਰ, ਸਾਡਾ ਕਾਨੂੰਨ, ਸਾਡੀ ਸਰਕਾਰ ਜਿੱਥੇ ਤੱਕ ਮਦਦ ਕਰਦੀ ਹੈ, ਹੁਣ ਤਾਂ ਬੜੇ ਪਰਾਲੀ ਨੂੰ ਸਾਂਭਣ ਦੇ ਜ਼ਰੀਏ ਬਣ ਚੁੱਕੇ ਨੇ, ਪਰਾਲੀ ਤੋਂ ਸੀ ਐਨ ਜੀ ਗੈਸ। ਬਾਅਦ ਵਿੱਚ ਜੋ ਹੇਠਾਂ ਥੋੜ੍ਹਾ ਜਿਹਾ ਜਾੜ ਰਹਿ ਜਾਂਦਾ, ਥੋੜ੍ਹੀ ਜਿਹੀ ਜੋ ਪਰਾਲੀ ਰਹਿ ਜਾਂਦੀ ਆ, ਉਸ ਨੂੰ ਵੀ ਅੱਗ ਲਗਾਈ ਜਾਂਦੀ ਆ। ਔਰ ਅੱਗ ਲਾਉਣ ਤੋਂ ਬਾਅਦ ਵਿੱਚ ਇਹ ਵੀ ਨਹੀਂ ਧਿਆਨ ਰੱਖਿਆ ਜਾਂਦਾ ਵੀ ਇਹ ਅੱਗ ਕਿੱਥੇ ਜਾ ਰਹੀ ਆ ਜਾਂ ਇਹਦਾ ਕੀ ਨੁਕਸਾਨ ਹੋ ਰਿਹਾ। ਅਤੇ ਅੱਜ ਮੈਂ ਜਦੋਂ ਜਾ ਰਿਹਾ ਸੀ ਤਾਂ ਮੈਂ ਦੇਖਿਆ, ਵੀਡੀਓ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਕਿਹਾ ਜਾਂਦਾ ਹੈ ਕਿ ਇੱਕ ਮਾਂ ਬੋਹੜ ਦੀ ਛਾਂ, ਅਤੇ ਬੋਹੜ ਦਾ ਦਰਖਤ ਤੁਸੀਂ ਦੇਖ ਰਹੇ ਹੋ, ਇੱਕ ਮਾਂ ਦੀ ਗੱਲ ਕਰੀ ਹੈ। ਬੋਹੜ ਦੀ ਛਾਂ ਵਰਗਾ ਠੰਡੀ ਛਾਂ ਇੱਕ ਮਾਂ ਦਾ ਪਿਆਰ ਹੁੰਦਾ, ਅਤੇ ਬੋਹੜ ਦੇ ਦਰਖਤ ਦੇ ਨਾਲ ਉਹਦੀ ਤੁਲਨਾ ਕਰੀ ਗਈ ਹੈ। ਸੋ ਵੀਰੋ, ਕਿਸਾਨ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਦੇਖੋ, ਜਦੋਂ ਆਪਾਂ ਅੱਗ ਲਾਉਂਦੇ ਹਾਂ, ਚਲੋ ਦੇਖੋ ਵੈਸੇ ਤਾਂ ਆਪਾਂ ਸਰਕਾਰ ਦੀ ਕਿੰਨੀ ਕੁ ਮੰਨਦੇ ਹਾਂ। ਕਈ ਵਾਰੀ ਅਸੀਂ ਪਿੰਡਾਂ ਸ਼ਹਿਰਾਂ ਵਿੱਚ ਆਮ ਨਿਕਲਦੇ ਹਾਂ, ਕੰਧਾਂ ਦੇ ਉੱਪਰ ਵੱਡੇ ਵੱਡੇ ਬੋਰਡ ਲਾ ਕੇ ਲਿਖਿਆ ਹੁੰਦਾ ਵੀ ਪਰਾਲੀ ਨੂੰ ਅੱਗ ਨਾ ਲਾਓ, ਸਗੋਂ ਖੇਤ ਵਿੱਚ ਹੀ ਮਿਲਾਓ।
ਠੀਕ ਹੈ ਜੀ, ਇਹਦੀ ਖਾਦ ਤਿਆਰ ਕਰੋ, ਇਹਨੂੰ ਖੇਤ ਵਿੱਚ ਹੀ ਵਾਹੋ। ਪਰ ਫਿਰ ਵੀ ਅਸੀਂ ਕਿਤੇ ਨਾ ਕਿਤੇ ਕਾਨੂੰਨ ਦੀ ਉਲੰਘਣਾ ਕਰ ਰਹੇ ਹਾਂ। ਫਿਰ ਵੀ ਜ ਇੰਨਾ ਸਮਝਾਉਣ ਦੇ ਬਾਵਜੂਦ ਵੀ ਫਿਰ ਵੀ ਖੇਤਾਂ ਨੂੰ ਅੱਗ ਲਗਾਈ ਜਾ ਰਹੀ ਹੈ। ਖੇਤਾਂ ਵਿੱਚ ਜੋ ਪਰਾਲੀ ਹੁੰਦੀ ਆ, ਉਹਨੂੰ ਅੱਗ ਲਾਈ ਜਾ ਰਹੀ ਆ। ਪ੍ਰਸ਼ਾਸਨ, ਸਰਕਾਰ, ਸਾਡਾ ਕਾਨੂੰਨ, ਸਾਡੀ ਸਰਕਾਰ ਜਿੱਥੇ ਤੱਕ ਮਦਦ ਕਰਦੀ ਹੈ, ਹੁਣ ਤਾਂ ਬੜੇ ਪਰਾਲੀ ਨੂੰ ਸਾਂਭਣ ਦੇ ਬ ਜ਼ਰੀਏ ਬਣ ਚੁੱਕੇ ਨੇ। ਪਰਾਲੀ ਤੋਂ ਸੀ ਐਨ ਜੀ ਗੈਸ ਪੈਦਾ ਹੁੰਦੀ ਆ ਜਾਂ ਹੋਰ ਕਾਫੀ ਜਗ੍ਹਾ 'ਤੇ ਇਹਨੂੰ ਵਰਤਿਆ ਜਾਂਦਾ। ਹੁਣ ਤਾਂ ਪਰਾਲੀ ਸਾਂਭੀ ਵੀ ਜਾ ਰਹੀ ਆ, ਪਰ ਅਸੀਂ ਕਿਤੇ ਨਾ ਕਿਤੇ ਮਤਲਬ ਕੰਮ ਤੋਂ ਜਲਦੀ ਵਿਹਲੇ ਹੋਣ ਲਈ ਸਾਡਾ ਕੰਮ ਜਲਦੀ ਨਿਬੜ ਜਾਵੇ ਅਤੇ ਪਰਾਲੀ ਨੂੰ ਅੱਗ ਲਾ ਰਹੇ ਹਾਂ। ਅਤੇ ਜਿਸ ਦੇ ਚਲੋ ਭਰਾਵੋ, ਮੇਰਾ ਕਹਿਣ ਦਾ ਮਤਲਬ ਇਹ ਨਹੀਂ, ਤੁਹਾਨੂੰ ਜੋ ਤੁਹਾਨੂੰ ਸਹੀ ਲੱਗਦਾ ਉਹ ਕਰੋ। ਦੇਖੋ, ਅਗਰ ਕਿਸੇ ਨੂੰ ਸਮਝਾਉਂਦੇ ਹਾਂ ਤਾਂ ਸਿੱਧਾ ਗੱਲ ਨੂੰ ਆਉਂਦੇ ਆ ਵੀ ਸਾਡੀ ਦੁਕਾਨਦਾਰੀ ਹੈ ਜੀ, ਸਾਡੇ ਖੇਤ ਆ, ਤੂੰ ਕੌਣ ਹੁੰਦਾ ਬੋਲਣ ਵਾਲਾ, ਤੇਰਾ ਕੀ ਮਤਲਬ, ਤੂੰ ਕੌਣ ਲੱਗਦਾ। ਹਰ ਇੱਕ ਨੂੰ ਆਪੋ ਆਪਣਾ ਕੰਮ ਪਿਆਰਾ, ਕਿਸੇ ਨੂੰ ਕਿਸੇ ਦੀ ਦੁਕਾਨਦਾਰੀ ਹੈ, ਕਿਸੇ ਦਾ ਕੋਈ ਵੀ ਆ, ਚਲੋ ਇਹ ਨਹੀਂ ਸੌ ਕੰਮ ਕਰਦੇ ਆ ਲੋਕ। ਪਰ ਅੱਜ ਮੇਰਾ ਲਾਈਵ ਹੋਣ ਦਾ ਸਿਰਫ ਇਹੀ ਕਾਰਨ ਸੀ, ਚਲੋ ਅੱਗ ਲਾਉਂਦੇ ਹਾਂ, ਕੋਈ ਗੱਲ ਨਹੀਂ ਲਾਓ, ਅਤੇ ਪੇੜ ਪੌਦੇ ਜਿਹੜੇ ਆ, ਮਤਲਬ ਇਹਨਾਂ ਦਰੱਖਤਾਂ ਦਾ ਕੀ ਕਸੂਰ ਆ? ਇਹ ਜੋ ਪੰਛੀ ਆਲ੍ਹਣੇ ਬਣਾ ਕੇ ਦਰੱਖਤਾਂ 'ਤੇ ਬੈਠਦੇ ਨੇ, ਇਹਨਾਂ ਦਾ ਕੀ ਕਸੂਰ ਆ? ਕੀ ਕਸੂਰ ਆ ਵੀ ਅਸੀਂ ਉਹ ਅੱਗ ਲਾ ਕੇ ਅਸੀਂ ਪੇ ਪੇੜ ਜੋ ਕਿ ਸਾਨੂੰ ਆਹ ਤੁਸੀਂ ਬੋਹੜ ਦਾ ਦਰੱਖਤ ਦੇ ਰਹੇ ਹੋ, ਕਿਵੇਂ ਝੁਲਸਿਆ ਪਿਆ, ਮੱਚਿਆ ਪਿਆ, ਇਹਦੇ ਪੱਤੇ ਸੁੱਕ ਚੁੱਕੇ ਨੇ, ਕਦੋਂ ਇਹ ਹਰਾ ਭਰਾ ਹੋਣਾ? ਕਿਤੇ ਨਾ ਕਿਤੇ ਧਰਤੀ ਦਾ ਟੈਂਪਰੇਚਰ ਵੀ ਇਹਦੇ ਨਾਲ ਅੱਪ ਹੋ ਰਿਹਾ। ਇੰਨੀ ਜ਼ਿਆਦਾ ਗਰਮੀ ਪੈਣ ਲੱਗੀ, ਹੁਣ ਮਈ ਮਹੀਨਾ ਚੱਲਦਾ, ਮਈ ਦੇ ਵਿੱਚ ਤੁਸੀਂ ਦੇਖ ਲਓ ਬਾਹਰ ਕਿੰਨੀ ਗਰਮੀ ਆ, ਬਾਹਰ ਨਿਕਲਿਆ ਨਹੀਂ ਜਾ ਰਿਹਾ, ਕਿੰਨੀ ਜ਼ਿਆਦਾ ਧੁੱਪ, ਕਿੰਨੀ ਜ਼ਿਆਦਾ ਟੈਂਪਰੇਚਰ ਅੱਪ ਹੋ ਗਿਆ। ਕਾਰਨ ਗਰਮੀ ਦਾ ਕਾਰਨ। ਮੈਂ ਇਹ ਨਹੀਂ ਕਹਿੰਦਾ ਵੀ ਅੱਗ ਲਾਉਣ ਦੇ ਨਾਲ ਹੀ ਵੀ ਗਰਮੀ ਵਧੀ ਆ, ਪਰ ਕਿਤੇ ਨਾ ਕਿਤੇ ਅਸੀਂ ਅੱਗ ਜੇ ਨਾ ਲਾਈਏ, ਸਾਡੀ ਧਰਤੀ, ਸਾਡਾ ਵਾਤਾਵਰਨ ਬਚਿਆ ਰਹੂਗਾ। ਕਹਿਣ ਦਾ ਮਤਲਬ ਇਹ ਆ ਭਰਾਵੋ, ਜਦੋਂ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਅੱਗ ਲਾਉਂਦੇ ਹੋ ਤਾਂ ਉਸ ਟਾਈਮ ਕਮ ਸੇ ਕਮ ਤੁਸੀਂ ਇਹ ਤਾਂ ਧਿਆਨ ਰੱਖੋ ਵੀ ਆਲੇ ਦੁਆਲੇ ਕੋਈ ਜੋ ਪੇੜ ਨੇ, ਪੌਦੇ ਨੇ ਸਾਡੇ, ਉਹਨਾਂ ਦੇ ਉੱਪਰ ਕਿਸੇ ਜਾਨਵਰਾਂ ਦਾ ਆਲ੍ਹਣਾ, ਜਾਨਵਰ ਬੈਠੇ ਨੇ। ਔਰ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਦਰੱਖਤ ਦੇ ਇੱਕ ਵਾਰ ਜੜ੍ਹਾਂ ਨੂੰ ਅੱਗ ਲੱਗ ਗਈ, ਉਹ ਮੁੜ ਕੇ ਹਰਾ ਭਰਾ ਨਹੀਂ ਹੁੰਦਾ, ਉਹ ਸੁੱਕ ਜਾਂਦਾ। ਸਾਡੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਰੱਖਦੇ ਨੇ ਦਰੱਖਤ। ਕੀ ਕਰਦੇ ਆ? ਸਾਡੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਰੱਖਦੇ ਆ ਦਰੱਖਤ, ਭੌਂ ਖੋਰ ਨੂੰ ਰੋਕਦੇ ਆ, ਹੜ੍ਹਾਂ ਨੂੰ ਰੋਕਦੇ ਆ ਅਤੇ ਮੀਂਹ ਲਿਆਉਣ ਦੇ ਵਿੱਚ ਸਾਡੀ ਮਦਦਗਾਰ ਕਰਦੇ ਆ, ਮੀਂਹ ਲਿਆਉਣ ਦੇ ਵਿੱਚ ਸਾਡੀ ਸਹਾਇਤਾ ਕਰਦੇ ਆ, ਜਿਸ ਦੇ ਨਾਲ ਕਿ ਮੀਂਹ ਪੈਂਦਾ। ਤਾਂ ਕਰਕੇ ਇਹ ਦਰੱਖਤ ਮਤਲਬ ਸਾਡੀ ਬਹੁਤ ਜ਼ਿਆਦਾ ਮਦਦ ਕਰਦੇ ਆ। ਮੰਨ ਲਓ ਕੋਈ ਰਸਤੇ ਵਿੱਚ ਨਿਕਲਿਆ ਜਾ ਰਿਹਾ, ਕੋਈ ਸਾਈਕਲ 'ਤੇ ਆ, ਕੋਈ ਮੋਟਰਸਾਈਕਲ ਦੇ ਉੱਪਰ ਆ, ਮੀਂਹ ਆ ਗਿਆ, ਬਾਰਿਸ਼ ਦਾ ਮੌਸਮ ਆ, ਮੀਂਹ ਆ ਗਿਆ, ਤਾਂ ਦਰੱਖਤ ਦੇ ਹੇਠਾਂ ਖੜ੍ਹ ਕੇ ਵੀ ਸਾਨੂੰ ਇੱਕ ਸਹਾਰਾ ਮਿਲਦਾ, ਇੰਨੀ ਸਾਡੀ ਮਦਦ ਕਰਦੇ ਆ। ਪਰ ਕਿਤੇ ਨਾ ਕਿਤੇ ਹੁਣ ਜੋ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਜੋ ਬੋਹੜ ਦਾ ਦਰਖਤ ਜਿਹਨੂੰ ਕਿਹਾ ਜਾਂਦਾ ਸੀ ਇੱਕ ਮਾਂ ਬੋਹੜ ਦੀ ਛਾਂ, ਅਤੇ ਅੱਜ ਇਹ ਪੂਰਾ ਝੁਲਸ ਗਿਆ ਅਤੇ ਆਹ ਦੇਖ ਲਓ ਸੁੱਕਿਆ ਪਿਆ। ਇਹਦੇ ਨਾਲ ਦੇ ਹੋਰ ਦਰਖਤ ਕਿੰਨੇ ਮੱਚ ਚੁੱਕੇ ਨੇ, ਸੁੱਕ ਚੁੱਕੇ ਨੇ ਅਤੇ ਪੰਛੀਆਂ ਦੇ ਜੋ ਆਲ੍ਹਣੇ ਸੀ ਉਹ ਪਤਾ ਨਹੀਂ ਛੋਟੇ ਛੋਟੇ ਵਿੱਚ ਬੱਚੇ ਹੋਣੇ ਆ, ਖਰੀ ਆਂਡੇ ਹੋਣੇ ਆ, ਜੀਵ ਹੱਤਿਆ ਵੀ ਹੋ ਰਹੀ ਆ। ਇਹਦਾ ਜ਼ਿੰਮੇਵਾਰ ਕੌਣ ਆ? ਕਿਸੇ ਨੂੰ ਨਹੀਂ ਠਹਿਰਾਇਆ ਜਾ ਸਕਦਾ। ਇਹਦਾ ਜ਼ਿੰਮੇਵਾਰ ਕੌਣ ਹੈ? ਦੋਸਤੋ, ਮੇਰਾ ਅੱਜ ਦਾ ਵੀਡੀਓ ਪਾਉਣ ਦਾ ਮਕਸਦ ਇਹ ਨਹੀਂ ਜਾਂ ਕਿਸੇ ਦੇ ਖਿਲਾਫ ਜਾਂ ਕਿਸੇ ਖੇਤ ਵਾਲੇ ਵੀਰ ਦੇ ਜਾਂ ਕਿਸਾਨਾਂ ਦੇ, ਸਿਰਫ ਇੱਕ ਛੋਟਾ ਜਿਹਾ ਮੈਸੇਜ ਦੇਣ ਲਈ ਵੀ ਚਲੋ ਭਰਾਵੋ ਕੋਈ ਗੱਲ ਨਹੀਂ, ਖੇਤਾਂ ਨੂੰ ਅੱਗ ਲਾਓ ਜ਼ਰੂਰ। ਇਹ ਤੁਹਾਨੂੰ ਪਤਾ ਵੀ ਅੱਗ ਦੇਖੋ, ਇਹ ਸਰਕਾਰਾਂ ਇੰਨਾ ਕੁਛ ਕਰ ਰਹੀਆਂ ਨੇ, ਆਪਾਂ ਫਿਰ ਵੀ ਨਹੀਂ ਹਟ ਰਹੇ, ਸਾਡੀ ਪਰਾਲੀ ਸੰਭਾਲੀ ਜਾ ਰਹੀ ਆ, ਠੀਕ ਆ। ਪਰ ਸਰਕਾਰਾਂ ਨੇ ਜ਼ੋਰ ਲਾ ਲਾ ਕੇ ਥੱਕ ਕੇ ਵੀ ਨਾ ਲਾਓ ਨਾ ਲਾਓ, ਫਿਰ ਵੀ ਆਪਾਂ ਨਹੀਂ ਮੰਨ ਰਹੇ। ਚਲੋ ਤੁਸੀਂ ਲਾ ਰਹੇ ਹੋ, ਤੁਹਾਡੀ ਆਪਣੀ ਸੋਚ ਆ। ਇਹਦੇ ਨਾਲ ਪਰਾਲੀ ਜਿਵੇਂ ਖੇਤਾਂ ਨੂੰ ਅੱਗ ਲਾਉਂਦੇ ਹਾਂ ਤਾਂ ਟੈਂਪਰੇਚਰ ਅੱਪ ਹੁੰਦਾ ਅਤੇ ਧਰਤੀ ਦੇ ਵਿੱਚੋਂ ਗਰਮੀ ਪੈਦਾ ਹੁੰਦੀ ਆ। ਅਤੇ ਨਾਲ ਦੇ ਨਾਲ ਦੇਖਿਆ ਜਾਂਦਾ ਕਈ ਵਾਰ ਰੋਡ ਦੇ ਉੱਪਰ ਪਰਾਲੀ ਨੂੰ ਅੱਗ ਲੱਗਣ ਦੇ ਕਾਰਨ ਕਾਫੀ ਗੱਡੀਆਂ ਦੇ ਵਿੱਚ, ਟਰੈਫਿਕ ਦੇ ਵਿੱਚ ਪ੍ਰੋਬਲਮ ਆਉਂਦੀ ਆ। ਕਈ ਵਾਰ ਸੁਣਨ ਦੇ ਵਿੱਚ ਆਈਆਂ ਨੇ ਘਟਨਾ, ਸਕੂਲ ਵਾਲੀਆਂ ਵੈਨ ਬੱਚੇ ਜਦੋਂ ਜਾ ਰਹੇ ਹੁੰਦੇ ਨੇ ਰੋਡ ਦੇ ਉੱਪਰ ਅੱਗ ਕਾਰਨ ਦੇ ਅੱਗ ਲੱਗਣ ਦੇ ਕਾਰਨ ਉਹਨਾਂ ਦੇ ਐਕਸੀਡੈਂਟ ਹੋ ਜਾਂਦੇ ਨੇ। ਕਈ ਬੱਚਿਆਂ ਦੀਆਂ ਮਤਲਬ ਦੇਖਿਆ ਵੀ ਡੈਥ ਵੀ ਹੋਈਆਂ ਨੇ, ਕਈ ਬੱਚੇ ਮੌਤ ਦਾ ਕਾਰਨ ਵੀ ਬਣੇ ਨੇ ਅੱਗ ਦੇ ਕਾਰਨ। ਅਤੇ ਥੋੜ੍ਹੇ ਦਿਨਾਂ ਦੇ ਵਿੱਚ ਸੁਣਨ ਦੇ ਵਿੱਚ ਆਇਆ ਕਿ ਇੱਕ ਕਤੂਰੇ ਸੀਗੇ ਬੱਚੇ ਕੁੱਤੇ ਦੇ, ਅਤੇ ਉਹ ਆਪਣਾ ਅੱਗ ਦੇ ਵਿੱਚ ਮੱਚ ਗਏ, ਝੁਲਸ ਗਏ, ਅੱਗ ਲੱਗ ਗਈ ਉਹਨਾਂ ਨੂੰ। ਇੱਕ ਬੱਚਾ ਛੋਟਾ ਜਿਹਾ ਹਜੇ ਚਾਰ ਪੰਜ ਦਿਨਾਂ ਦਾ ਸੀ, ਅੱਖਾਂ ਵੀ ਨਹੀਂ ਖੁੱਲ੍ਹੀਆਂ ਸੀ, ਬਾਹਰ ਆ ਕੇ ਮਤਲਬ ਖੇਤ ਤੋਂ ਬਾਹਰ ਆ ਗਿਆ ਸੀ ਅੱਗ ਤੋਂ, ਉਹ ਵੀ ਮੱਚਿਆ ਹੋਇਆ ਸੀ। ਅਤੇ ਵਿੱਚ ਅੱਗ ਦੇ ਵਿੱਚ ਵੀਡੀਓ ਲਾਈਵ ਤਸਵੀਰਾਂ ਕਿਸੇ ਵੀਰ ਦੀ ਵੀਡੀਓ ਪਾਈ ਹੋਈ ਸੀ, ਉਹ ਦੇਖੀਆਂ ਤਾਂ ਬੱਚੇ ਛੋਟੇ ਛੋਟੇ ਮੱਚੇ ਪਏ ਸੀ। ਤਾਂ ਇਹਦਾ ਜ਼ਿੰਮੇਵਾਰ ਅੱਜ ਇੱਕ ਜ਼ਹਿਰ 'ਤੇ ਲੱਗ ਚੁੱਕੀ ਆ, ਇੱਕ ਜ਼ਹਿਰੀਲੀ ਧਰਤੀ ਸਾਡੀ ਬਣ ਚੁੱਕੀ ਆ, ਸਾਡੀ ਜ਼ਮੀਨ ਜ਼ਹਿਰੀਲੀ ਬਣ ਚੁੱਕੀ ਆ। ਇੰਨਾ ਜ਼ਿਆਦਾ ਇੰਨਾ ਜ਼ਿਆਦਾ ਕੈਮੀਕਲ, ਇੰਨੀ ਜ਼ਿਆਦਾ ਰੇਹਾਂ ਸਪਰੇਆਂ, ਕੀਟਨਾਸ਼ਕ ਬੜੇ ਕੀਟਨਾਸ਼ਕ ਇੰਨੇ ਜ਼ਿਆਦਾ ਯੂਜ਼ ਹੁੰਦੇ ਆ, ਇੰਨਾ ਜ਼ਿਆਦਾ ਪਾਏ ਜਾਂਦੇ ਆ ਕਿ ਸਾਡੇ ਖਾਣ ਲਾਇਕ ਚੀਜ਼ ਨਹੀਂ। ਫਿਰ ਅਸੀਂ ਡਾਕਟਰਾਂ ਕੋਲ ਜਾਂਦੇ ਹਾਂ, ਡਾਕਟਰ ਕਹਿੰਦੇ ਆ ਜੀ ਤੁਹਾਡਾ ਖਾਣਾ ਪੀਣਾ ਸਹੀ ਨਹੀਂ, ਖਾਣਾ ਪੀਣਾ ਸਹੀ ਕਰੋ। ਕਿਵੇਂ ਕਰਾਂਗੇ ਜੀ? ਖਾਣਾ ਪੀ ਖਾਣਾ ਪੀਣਾ ਤਦ ਹੀ ਸਹੀ ਹੋ ਸਕਦਾ ਜੇ ਅਸੀਂ ਵਧੀਆ ਖਾਵਾਂਗੇ, ਜੇ ਅਸੀਂ ਵਧੀਆ ਉਗਾਵਾਂਗੇ। ਅਸੀਂ ਇਹ ਨਹੀਂ ਵੀ ਆਪ ਵਧੀਆ ਖਾਈਏ ਅਤੇ ਹੋਰਾਂ ਦੇ ਬੱਚੇ ਭੁੱਖੇ ਮਰਨ, ਜ਼ਹਿਰ ਖਾਣ। ਤਾਂ ਭਰਾਵੋ, ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਫਿਰ ਵੱਢਾਂਗੇ। ਜਿਹੋ ਜਿਹਾ ਬੋਵਾਂਗੇ ਉਹੋ ਜਿਹਾ ਵੱਢਣਾ ਪੈਣਾ, ਜਿਹੋ ਜਿਹੇ ਕਰਮ ਕਰਾਂਗੇ ਉਹੋ ਜਿਹੇ ਫਲ ਸਾਨੂੰ ਜ਼ਰੂਰ ਮਿਲਣਗੇ। ਤਾਂ ਕਰਕੇ ਔਰਗੈਨਿਕ ਖੇਤੀ ਕਰੋ ਵੱਧ ਤੋਂ ਵੱਧ, ਤਾਂ ਕਿ ਰੇਹ ਸਪਰੇਅ ਦਾ ਘੱਟ, ਆਪਾਂ ਜਿੰਨਾ ਵੀ ਕੀਟਨਾਸ਼ਕ ਪਾਉਂਦੇ ਹਾਂ ਉਹਦਾ ਘੱਟ ਉਪਯੋਗ ਹੋ ਸਕੇ, ਸਾਡਾ ਸਮਾਜ, ਸਾਡਾ ਵਾਤਾਵਰਨ ਸ਼ੁੱਧ ਰਹੇ। ਜਿਵੇਂ ਲਾ ਲਓ ਫੂਡ ਦਾ ਮਹਿਕਮਾ, ਫੂਡ ਮਹਿਕਮਾ ਜਿਵੇਂ ਅਸੀਂ ਦੀਵਾਲੀ ਮੌਕੇ ਚੈੱਕ ਕਰਦੇ ਆ ਉਹ ਵੀ ਖੋਆ ਨਕਲੀ ਆ, ਦੁੱਧ ਨਕਲੀ ਆ ਰਿਹਾ, ਜਾਂ ਖਾਣ ਵਾਲੀਆਂ ਚੀਜ਼ਾਂ ਨੇ ਉਹ ਨਕਲੀ ਆ ਰਹੀਆਂ ਨੇ। ਫੈਕਟਰੀਆਂ ਬੰਦ ਹੋਈਆਂ, ਵੱਡੇ ਵੱਡੇ ਸਟੋਰ ਬੰਦ ਹੋਏ, ਵੱਡੀਆਂ ਵੱਡੀਆਂ ਮਠਿਆਈਆਂ ਦੀਆਂ ਦੁਕਾਨਾਂ ਬੰਦ ਹੋਈਆਂ, ਉਹ ਚੈੱਕ ਹੋ ਰਿਹਾ, ਦੁਕਾਨਾਂ ਨੂੰ ਤਾਲੇ ਲੱਗ ਰਹੇ ਨੇ, ਠੀਕ ਹੈ ਜੀ। ਪਰ ਕੋਈ ਇਹ ਕੋਈ ਕਿਤੇ ਮੇਰੀ ਇੱਕ ਮਤਲਬ ਮੇਰੀ ਆਪਣੀ ਸੋਚ ਆ, ਮੈਂ ਕਿਸੇ 'ਤੇ ਉਂਗਲੀ ਨਹੀਂ ਟਿੱਪਣੀ ਨਹੀਂ ਕਰ ਰਿਹਾ, ਮੇਰੀ ਆਪਣੀ ਪਰਸਨਲ ਸੋਚ ਆ ਵੀ ਅਸੀਂ ਇਹ ਕਿਉਂ ਨਹੀਂ ਦੇਖਦੇ ਵੀ ਸਾਡੇ ਖਾਣ ਲਾਇਕ ਖੇਤ ਦੇ ਵਿੱਚ ਜੋ ਅਸੀਂ ਉਪਜ ਪੈਦਾ ਕਰ ਰਹੇ ਹਾਂ ਉਹ ਖਾਣ ਲਾਇਕ ਹੈ ਕਿ ਨਹੀਂ, ਸਾਡੇ ਖਾਣ ਲਾਇਕ ਹੈ ਕੀ ਅਸੀਂ ਖਾ ਸਕਦੇ ਹਾਂ ਕਿ ਅਸੀਂ ਜ਼ਹਿਰ ਖਾ ਰਹੇ ਹਾਂ? ਜੇ ਅਸੀਂ ਜ਼ਹਿਰ ਬੀਜ ਰਹੇ ਹਾਂ ਤਾਂ ਜ਼ਹਿਰ ਹੀ ਖਾਵਾਂਗੇ। ਤਾਂ ਉਹ 'ਤੇ ਕਿਉਂ ਨਹੀਂ ਓਬਜੈਕਸ਼ਨ ਲੱਗ ਰਹੀ? ਉਹਨਾਂ ਦੀ ਕੋਈ ਰੋਕਥਾਮ ਨਹੀਂ, ਉਸ ਨੂੰ ਕੋਈ ਰੋਕਿਆ ਨਹੀਂ ਜਾ ਸਕਦਾ। ਜਦੋਂ ਕਿਸੇ ਦੁਕਾਨਦਾਰ ਨੇ ਕੋਈ ਚੀਜ਼ ਵੇਚਣੀ ਹੋਵੇ ਤਾਂ ਉਹ 'ਤੇ ਰੋਕ ਲੱਗ ਜਾਂਦੀ ਹੈ ਜੀ, ਇਹ ਤੇਰਾ ਖੋਆ ਨਕਲੀ ਆ, ਤੇਰੀ ਆਹ ਚੀਜ਼ ਨਕਲੀ ਆ, ਦੁੱਧ ਨਕਲੀ ਆ, ਤੂੰ ਨਕਲੀ ਚੀਜ਼ ਵੇਚ ਰਿਹਾ। ਕੀ ਅੱਜ ਸਾਨੂੰ ਖੇਤਾਂ ਦੇ ਵਿੱਚੋਂ ਓਰੀਜਨਲ ਚੀਜ਼ ਮਿਲਦੀ ਆ? ਇਹ ਨਕਲੀ ਨਹੀਂ ਮਿਲਦੀ? ਇੰਨੀਆਂ ਰੇਹਾਂ ਸਪਰੇਹਾਂ ਨਾਲ ਚੀਜ਼ ਪੈਦਾ ਕੀਤੀ ਹੋਈ, ਤਾਂ ਅਸੀਂ ਜੋ ਖਾ ਰਹੇ ਹਾਂ ਤਾਂ ਜ਼ਹਿਰ ਹੀ ਖਾ ਰਹੇ ਹਾਂ। ਜੇ ਅੱਜ ਸਾਡੇ ਜੇ ਅਸੀਂ ਮੱਝਾਂ ਗਾਵਾਂ ਘਰ ਰੱਖੀਆਂ ਨੇ, ਉਹਨਾਂ ਨੂੰ ਰੇਹ ਸਪਰੇਅ ਪਾ ਕੇ ਇੱਕ ਜ਼ਹਿਰ ਦਾ ਦੁੱਧ ਹੀ ਮਿਲ ਰਿਹਾ। ਹੁਣ ਕਈ ਵਾਰੀ ਸੁਣਨ ਦੇ ਵਿੱਚ ਆਇਆ, ਡਾਕਟਰਾਂ 'ਚੋਂ ਸੁਣਦੇ ਹਾਂ ਵੀ ਜੀ ਦੁੱਧ ਪੀਣਾ ਬੰਦ ਕਰੋ। ਕਿਉਂ ਜੀ? ਰੇਹਾਂ ਸਪਰੇਆਂ ਵਾਲੇ ਪਸ਼ੂ ਪੱਠੇ ਖਾ ਰਹੇ ਆ, ਹਰਾ ਚਾਰਾ ਖਾ ਰਹੇ ਆ, ਤਾਂ ਉਹ ਜ਼ਹਿਰ ਆ ਜੀ, ਅਸੀਂ ਖਾਣਾ ਤਾਂ ਬੰਦ ਕਰੋ। ਮੇਰੇ ਖਿਆਲ ਨਾਲ ਨਾਈਨਟੀ ਫਾਈਵ ਪਰਸੈਂਟ ਲੋਕ ਅੱਜ ਕੱਲ੍ਹ ਬਿਮਾਰ ਪਏ ਨੇ, ਹੋਸਪਿਟਲਾਂ ਦੇ ਹੋਸਪਿਟਲ ਭਰੇ ਪਏ ਨੇ, ਕੈਂਸਰ ਵਰਗੀਆਂ ਬਿਮਾਰੀਆਂ, ਹਾਰਟ ਅਟੈਕ ਵਰਗੀਆਂ ਬਿਮਾਰੀਆਂ, ਇੰਨੀਆਂ ਜ਼ਿਆਦਾ ਬਿਮਾਰੀਆਂ ਕਿ ਜਿਸ ਦਾ ਕੋਈ ਅੰਤ ਨਹੀਂ। ਕੀ ਕਿ ਸਾਡੇ ਖਾਣ ਕਾਰਨ। ਵੀ ਆਪਣਾ ਖਾਣ ਪੀਣ ਸਹੀ ਕਰੀਏ। ਜੇ ਖਾਣਾ ਪੀਣਾ ਤਦ ਹੀ ਹੋ ਸਹੀ ਹੋ ਸਕਦਾ ਜਦ ਕਿ ਅਸੀਂ ਖੇਤਾਂ ਦੇ ਵਿੱਚੋਂ ਵਧੀਆ ਅਨਾਜ ਪੈਦਾ ਕਰਾਂਗੇ, ਤਾਂ ਸਾਡਾ ਵਧੀਆ ਖਾਵਾਂਗੇ ਅਤੇ ਵਧੀਆ ਪੀਵਾਂਗੇ ਤਾਂ ਸਾਡੀ ਖੇ ਸਿਹਤ ਦਾ ਰਾਜ ਚੰਗਾ ਰਹੂਗਾ। ਪੁਰਾਣੇ ਸਮੇਂ ਦੇ ਵਿੱਚ ਦੇਖਦੇ ਸੀ ਲੋਕ ਕਿਉਂ ਸੌ ਸੌ, ਸਵਾ ਸਵਾ ਸੌ ਸਾਲ ਉਮਰ ਹੁੰਦੀ ਸੀ, ਇੰਨੀ ਉਮਰ ਹੁੰਦੀ ਸੀ। ਔਰ ਉਸ ਤੋਂ ਬਾਅਦ ਵਿੱਚ ਕਹਿੰਦੇ ਪੰਜ ਪੰਜ ਕਿੱਲੋ ਗੁੜ, ਮੈਂ ਸੁਣਨ ਦੇ ਵਿੱਚ ਆਇਆ, ਪੰਸੇਰੀ ਪੰਸੇਰੀ ਗੁੜ ਇੱਦਾਂ ਹੀ ਖਾ ਜਾਂਦੇ ਸੀ ਤੁਰਦੇ ਫਿਰਦੇ, ਕਿੱਲੋ ਕਿੱਲੋ ਚਣੇ ਖਾ ਜਾਂਦੇ, ਕਿੱਲੋ ਕਿੱਲੋ ਕੱਚਾ ਦੇਸੀ ਘੀ ਪੀ ਜਾਂਦੇ, ਪੰਜ ਪੰਜ ਕਿੱਲੋ ਦੁੱਧ ਪੀ ਜਾਂਦੇ। ਕਿਉਂ? ਓਰੀਜਨਲ ਸੀ ਉਸ ਟਾਈਮ, ਕੋਈ ਖਾਦ, ਕੋਈ ਕੀਟਨਾਸ਼ਕ, ਕੋਈ ਦਵਾਈਆਂ, ਕੋਈ ਰੇਹ ਸਪਰੇਅ ਨਹੀਂ ਹੁੰਦੀਆਂ ਸੀ, ਸਿਰਫ ਦੇਸੀ ਗੋਹੇ ਦੀ ਖਾਦ ਪਾਉਂਦੇ ਸੀ।
ਤਾਂ ਸਿਹਤਾਂ ਵੀ ਸੀ ਉਦੋਂ, ਇੰਨੇ ਡਾਕਟਰ ਵੀ ਨਹੀਂ ਸੀ, ਇੰਨੇ ਹੌਸਪੀਟਲ ਨਹੀਂ ਸੀ। ਹੁਣ ਦੇਖ ਲਓ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਇੰਨੇ ਜ਼ਿਆਦਾ ਹੌਸਪੀਟਲ ਅਤੇ ਇੰਨੇ ਜ਼ਿਆਦਾ ਡਾਕਟਰ ਬੈਠੇ ਆ। ਸੋ ਦੋਸਤੋ, ਬਿਮਾਰੀ ਤੋਂ ਬਚਣ ਦਾ ਸਿਰਫ ਇੱਕੋ ਹੀ ਕਾਰਨ ਆ, ਖਾਣ ਪੀਣ ਸਹੀ ਕਰੋ, ਆਪਣੇ ਆਪ ਨੂੰ ਸਿਹਤ ਤੰਦਰੁਸਤ ਰੱਖੋ। ਜੇ ਅਸੀਂ ਵਧੀਆ ਖਾਵਾਂਗੇ ਤਾਂ ਵਧੀਆ ਹੀ ਮਤਲਬ ਰਹਾਂਗੇ। ਸੋ ਆਹ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਇੱਕ ਬੋਹੜ ਦੇ ਦਰਖਤ ਨੂੰ। ਗੱਲ ਚੱਲੀ ਸੀ ਵੀ ਅੱਗ ਲਾਉਣ ਤੋਂ। ਭਰਾਵੋ ਦੇਖੋ, ਮੇਰੀ ਟਿੱਪਣੀ ਇਹ ਨਹੀਂ ਹੈ ਵੀ ਤੁਸੀਂ ਅੱਗ ਲਾਉਣੀ ਜਾਂ ਨਾ ਲਾਉਣੀ, ਇਹ ਤੁਹਾਡਾ ਆਪਣਾ ਪਰਸਨਲ ਮੈਟਰ ਆ, ਲਾਓ। ਪਰ ਅੱਗ ਲਾਉਣ ਦੇ ਬਾਵਜੂਦ ਧਿਆਨ ਰੱਖਿਆ ਕਰੋ ਵੀ ਸਾਡੇ ਜੋ ਬੂਟੇ ਨੇ, ਸਾਡੇ ਪੇੜ ਪੌਦੇ, ਜਿਵੇਂ ਕਿ ਆਹ ਦੇਖ ਰਹੇ ਹੋ ਤੁਸੀਂ, ਆਹ ਦਰਖਤ ਆ, ਬੋਹੜ ਦਾ ਦਰਖਤ ਆ, ਐਵੇਂ ਨਾ ਦਰਖਤਾਂ ਨੂੰ ਅੱਗ ਨਾ ਚੜ੍ਹੇ, ਕਿਸੇ ਪੰਛੀ ਦਾ ਨੁਕਸਾਨ ਨਾ ਹੋਵੇ। ਜਿਵੇਂ ਪਿੱਛੇ ਜਿਹੇ ਕੁੱਤੇ ਜੋ ਅੱਗ ਦੇ ਵਿੱਚ ਝੁਲਸੇ ਗਏ, ਮੱਚ ਗਏ, ਉਹ ਵਿਚਾਰੇ ਛੋਟੇ ਛੋਟੇ ਜੀਵ ਹੱਤਿਆ ਨਾ ਹੋਵੇ। ਸੋ ਵੀਡੀਓ ਪਾਉਣ ਦਾ ਇਹੀ ਮੇਰਾ ਮਕਸਦ ਸੀਗਾ ਵੀ ਇਸ ਨੂੰ ਅਸੀਂ ਧਿਆਨ ਰੱਖੀਏ ਅਤੇ ਕੋਸ਼ਿਸ਼ ਕਰੋ ਵੀ ਵੱਧ ਤੋਂ ਵੱਧ ਅੱਗ ਨਾ ਲਾਈ ਜਾਵੇ। ਜੇ ਤੁਹਾਨੂੰ ਲੱਗ ਰਿਹਾ ਵੀ ਤੁਹਾਡੀ ਮਜਬੂਰੀ ਆ ਵੀ ਲਾਉਣੀ ਹੀ ਹੈ, ਤਾਂ ਪਲੀਜ਼ ਕਿਰਪਾ ਕਰਕੇ ਧਿਆਨ ਰੱਖਿਆ ਕਰੋ ਤਾਂ ਜੋ ਪੇੜ ਪੌਦੇ ਅਤੇ ਬੂਟਿਆਂ ਨੂੰ ਅੱਗ ਨਾ ਚੜ੍ਹੇ, ਜੋ ਸਾਡੇ ਵਾਤਾਵਰਨ ਨੂੰ ਸ਼ੁੱਧ ਕਰਦੇ ਨੇ, ਸਾਨੂੰ ਵਧੀਆ ਤਾਜ਼ੀ ਹਵਾ ਦੇ ਰਹੇ ਨੇ, ਮੀਂਹ ਲਿਆਉਣ ਦੇ ਵਿੱਚ ਸਾਡੀ ਸਹਾਇਤਾ ਕਰਦੇ ਨੇ। ਇਹਨਾਂ ਨੂੰ ਅਸੀਂ ਸੰਭਾਲ ਕੇ ਰੱਖੀਏ ਤਾਂ ਜੋ ਸਾਨੂੰ ਵਧੀਆ ਆਕਸੀਜਨ ਮਿਲ ਸਕੇ, ਸਾਡਾ ਵਧੀਆ ਮਾਹੌਲ ਵਧੀਆ ਬਣ ਸਕੇ, ਵਾਤਾਵਰਨ ਵਧੀਆ ਬਣ ਸਕੇ। ਅਤੇ ਸਾਡਾ ਇਹੀ ਵੀਡੀਓ ਪਾਉਣ ਦਾ ਮਕਸਦ ਸੀ। ਇਸ ਵੀਡੀਓ ਨਾਲ ਜੇ ਕਿਸੇ ਨੂੰ ਕਿਸੇ ਦੇ ਮਨ ਨੂੰ ਠੇਸ ਲੱਗੀ ਹੋਵੇ ਜਾਂ ਕਿਸੇ ਦੇ ਕੋਈ ਇਨਸਾਨ ਦੇ ਖਿਲਾਫ ਕਿਸੇ ਨੂੰ ਗਲਤ ਕਿਹਾ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਅੱਗੇ ਤੋਂ ਹੋਰ ਸਮਾਜ ਦੇ ਇਹੋ ਜਿਹੇ ਮੁੱਦੇ।